ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਭਾਰਤੀ ਸਾਹਿਤ ਅਕਾਦਮੀ ਦੁਆਰਾ 2024 ਦੇ ਵਿੱਚ ਦਿੱਤੇ ਗਏ ਪੁਰਸਕਾਰਾਂ ਬਾਰੇ। ਤਾਂ ਉਹਨਾਂ ਦੇ ਵਿੱਚੋਂ ਪੰਜਾਬੀ ਭਾਸ਼ਾ ਦੇ ਲਈ ਪਾਲ ਕੌਰ ਨੂੰ ਮਿਲਿਆ ਹੈ ਇਹ ਪੁਰਸਕਾਰ। ਸੁਣ ਗੁਣਵੰਤਾ ਸੁਣ ਬੁੱਧਵੰਤਾ ਜੋ ਇਤਿਹਾਸਨਾਮਾ ਪੰਜਾਬ ਪੁਸਤਕ ਹੈ ਉਹਨਾਂ ਦੀ, ਉਹਦੇ ਲਈ ਇਹ ਦਿੱਤਾ ਗਿਆ ਹੈ। ਇਸ ਤੋਂ ਅੱਗੇ ਅਸੀਂ ਗੱਲ ਕਰਦੇ ਹਾਂ ਯੁਵਾ ਪੁਰਸਕਾਰ ਦੀ। ਤਾਂ ਜੋ ਯੁਵਾ ਪੁਰਸਕਾਰ ਹੈ ਉਹ ਰਣਧੀਰ ਨੂੰ ਦਿੱਤਾ ਗਿਆ ਹੈ, ਜੋ ਉਹਨਾਂ ਦੀ ਕਿਤਾਬ ਹੈ ਖਤ ਜੋ ਲਿਖਣੋਂ ਰਹਿ ਗਏ। ਯੁਵਾ ਜਿਹੜਾ ਪੁਰਸਕਾਰ ਹੈ ਉਹ ਪੰਜਾਬੀ ਦੇ ਵਿੱਚ ਕਵੀ ਰਣਧੀਰ ਨੂੰ ਦਿੱਤਾ ਗਿਆ ਹੈ। ਜੋ ਬਾਲ ਸਾਹਿਤ ਪੁਰਸਕਾਰ ਹੈ ਇਹ ਦਿੱਤਾ ਗਿਆ ਹੈ ਡਾਕਟਰ ਕੁਲਦੀਪ ਸਿੰਘ ਦੀਪ ਨੂੰ। ਜੋ ਬਾਲ ਸਾਹਿਤ ਪੁਰਸਕਾਰ 2024 ਹੈ ਉਹ ਡਾਕਟਰ ਕੁਲਦੀਪ ਸਿੰਘ ਦੀਪ ਨੂੰ ਦਿੱਤਾ ਗਿਆ ਹੈ। ਉਹਨਾਂ ਦੀ ਕਿਤਾਬ ਹੈ ਮੈਂ ਜਲਿਆਂਵਾਲਾ ਬਾਗ ਬੋਲਦਾ ਹਾਂ। ਠੀਕ ਹੈ, ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕੀਤੀ 2024 ਦੇ ਵਿੱਚ ਭਾਰਤੀ ਸਾਹਿਤ ਅਕਾਦਮੀ ਜੋ ਵੱਲੋਂ ਦਿੱਤੇ ਗਏ ਪੁਰਸਕਾਰਾਂ ਬਾਰੇ। ਤਾਂ ਵੀਡੀਓ ਜੇ ਪਸੰਦ ਆਈ, ਕੁਝ ਨਵਾਂ ਸਿੱਖਿਆ, ਤਾਂ ਪਲੀਜ਼ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨਾ। ਧੰਨਵਾਦ।